ਜਾ ਰਹੇ ਵਲ ਕਿੱਥੇ ਕਿੱਥੇ ਕੀਤਾ ਜਾ ਰਿਹਾ ਜिले ਦੇ ਔਰ ਕੀ ਕੀ ਚੱ ਰਹੀ ਹੁੰਦੀ ਹੈ ਅੱਜ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਾ ਵਿਰੁੱਧੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਬਠਿੰਡਾ ਪੁਲਿਸ ਵੱਲੋਂ ਅੱਜ ਬੀੜ ਤਲਾਬ ਜਿਹੜੀ ਬਸਤੀ ਹੈ ਉਹ ਸਾਡਾ ਡਰੱਗ ਹੌਟਸਪੌਟ ਵੀ ਹੈਗਾ ਜ਼ਿਲ੍ਹੇ ਦਾ ਉੱਥੇ ਅੱਜ ਅਸੀਂ अर्ਲੀ ਮਾਰਨਿੰਗ ਤੋਂ ਕੋਆਰਡੀਨੇਟ ਸਰਚ ਆਪਰੇਸ਼ਨ ਚਲਾ ਰਹੇ ਹਾਂ ਜਿਹਦੇ ਚ ਮੇਰੇ ਨਾਲ ਐਸਪੀ ਸਿਟੀ ਨਰਿੰਦਰ ਐਸਪੀਡੀ ਜਸਮੀਤ ਸਹਿਵਾਲ ਡੀਐਸਪੀ ਰੂਰਲ ਹਰਜੀਤ ਡੀਐਸਪੀ ਸਿਟੀ 1 ਸੰਦੀਪ ਡੀਐਸਪੀ ਸਪੈਸ਼ਲ ਕ੍ਰਾਈਮ ਕਰਮਜੀਤ ਤੇ ਸਾਡੇ ਨਾਲ ਲੋਕਲ ਐਸਐਚਓ ਸਦਰ ਤੇ ਵੱਖ-ਵੱਖ ਥਾਣਿਆਂ ਦੇ ਐਸਐਚਓ ਦੇ ਨਾਲ ਕਰੀਬਨ 200 ਜਿਹੜੀ ਸਾਡੀ ਫੋਰਸ ਹੈ ਅਸੀਂ ਸਾਰਿਆਂ ਨੇ ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਿਸ ਦੇ ਚ ਸਾਨੂੰ ਜਿਹੜੇ ਵੀ ਨਸ਼ਾ ਵੇਚਣ ਵਾਲੇ ਆ ਜੋ ਵੀ ਸ਼ੱਕੀ ਵਿਅਕਤੀ ਹੈ ਉਹਨਾਂ ਤੇ ਸਰਚ ਕੀਤੀ ਗਈ ਹੈ ਤੇ ਜੋ ਵੀ ਇਸ ਕੋਆਰਡੀਨੇਟ ਸਰਚ ਆਪਰੇਸ਼ਨ ਦੇ ਰਿਜ਼ਲਟਸ ਆਣਗੇ ਉਹ ਤੁਹਾਨੂੰ ਅਸੀਂ ਸ਼ਾਮ ਨੂੰ ਦੱਸਾਂਗੇ ਔਰ ਇਹ ਬੜੀ ਜਿਹੜੀ ਸਰਕਾਰ ਦੀ ਸਟ੍ਰਿਕਟ ਹਦਾਇਤਾਂ ਹੈ ਉਹਦੀ ਪਾਲਣਾ ਦੇ ਤਹਿਤ ਇਹ ਆਪਰੇਸ਼ਨ ਕੀਤਾ ਗਿਆ ਹੈ ਕਿੱਲੇ ਵੀ ਤੋਂ ਕਿੱਲੇ ਤੱਕ ਜੀ ਅੱਜ ਅਰਾਊਂਡ 7 ਵਜੇ ਤੋਂ ਪਹਿਲਾਂ ਪਹਿਲਾਂ ਸ਼ੁਰੂ ਕੀਤਾ ਗਿਆ ਸੀ ਤੇ ਹੁਣ ਵੀ ਸਾਡਾ ਆਪਰੇਸ਼ਨ ਆਨ ਗoing ਹੈ ਥੈਂਕ ਯੂ ਫਿਲਹਾਲ ਜੀ ਅਸੀਂ ਇੱਥੇ ਹੀ ਕਰ ਰਹੇ ਹਾਂ ਤੇ ਬਾਕੀ ਜੇ ਕੋਈ ਹੋਰ ਅੱਜ ਪਲਾਨ ਕਰਾਂਗੇ ਤਾਂ ਤੁਹਾਨੂੰ ਦੱਸ ਦਿੱਤਾ ਜਾਵੇਗਾ ਥੈਂਕ ਯੂ